ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ। ਨਗਰ ਆਸਲ ਉਤਾੜ ਵਿਖੇ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦੀ ਰਹਿਨਮਾਈ ਹੇਠ ਗੁਰੂ ਪਿਆਰਿਓ ਧੰਨ ਧੰਨ ਬਾਬਾ ਰਾਏ ਸਾਹਿਬ ਸੋਢੀ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਸਥਾਨਾਂ ਤੇ ਸਤਿਗੁਰੂ ਦੀ ਸੇਵਾ ਚੱਲ ਰਹੀਆਂ। ਸਤਿਗੁਰ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਈ। ਗੁਰੂ ਪਿਆਰਿਓ, ਮਨ ਚਿੱਤ ਲਾ ਕੇ ਵੱਧ ਚੜ੍ਹ ਕੇ ਸੇਵਾ ਕਰੋ। ਨਵੇਂ ਬਣੇ ਲੰਗਰ ਹਾਲ ਦੇ ਵਿੱਚ ਸਤਿਗੁਰੂ ਜੀ ਪਾਤਸ਼ਾਹ ਕਿਰਪਾ ਅਨੁਸਾਰ ਗੁਰੂ ਪਿਆਰਿਓ ਫਰਸ਼ ਪੈ ਰਹੀ ਹੈ। ਰਾਤ ਦਿਨ ਆਪ ਗੁਰੂ ਕੀਆਂ ਸੰਗਤਾਂ ਗੁਰੂ ਪਿਆਰਿਓ ਸੇਵਾ ਕਰ ਰਹੀਆਂ। ਆਪ ਕਿਰਪਾ ਕਰੋ ਸਾਰੀਆਂ ਸੰਗਤਾਂ, ਜਿੱਥੋਂ ਤੱਕ ਵੀ ਗੁਰੂ ਪਿਆਰਿਓ ਵੀਡੀਓ ਜਾ ਰਹੀ ਹੈ, ਗੁਰੂ ਕੀਆਂ ਸੰਗਤਾਂ ਸੁਣ ਰਹੀਆਂ, ਆਓ ਭੱਜ ਭੱਜ ਕੇ ਸੇਵਾ ਕਰੋ ਅਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਗੁਰੂ ਪਿਆਰਿਓ, ਮਹਾਂਪੁਰਸ਼ਾਂ ਦੇ ਸਥਾਨ ਤੇ ਸਾਲਾਨਾ ਜੋੜ ਮੇਲਾ ਜੋ ਗੁਰੂ ਪਿਆਰਿਓ ਹਰ ਸਾਲ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਂਪੁਰਸ਼ ਮਨਾਉਂਦੇ ਹਨ, ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ, ਉਹ ਗੁਰੂ ਪਿਆਰਿਓ ਆਉਣ ਵਾਲੇ ਥੋੜੇ ਦਿਨਾਂ ਤੱਕ ਬਾਈ, ਤੇਈ, ਚੌਵੀ ਅਤੇ ਪੰਜੀ ਤਰੀਕ ਦੇ ਸਤਿਗੁਰੂ ਜੀ ਦੀਵਾਨ ਹਨ ਅਤੇ ਛੱਬੀ ਤਰੀਕ ਦਾ ਦਿਨ ਦਾ ਦੀਵਾਨ। ਸਤਾਈ ਤਰੀਕ ਨੂੰ ਪੀਵੋ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਗੁਰੂ ਪਿਆਰਿਓ ਅੰਮ੍ਰਿਤ ਸੰਚਾਰ ਸਤਾਈ ਤਰੀਕ ਨੂੰ ਹੋਣਾ। ਅਮਲ ਅਮਲਾਖੀ ਜਿਨ੍ਹਾਂ ਨੇ ਗੁਰੂ ਪਿਆਰਿਓ ਗੁਰੂ ਕੇ ਅੰਮ੍ਰਿਤ ਛਕਣਾ ਹਨ, ਗੁਰੂ ਕੇ ਜਹਾਜ਼ ਤੇ ਚੜ੍ਹਨਾ, ਸਤਿਗੁਰੂ ਪਿਆਰ ਗੁਰੂ ਪਿਆਰਿਓ ਆਣ ਕੇ ਗੁਰੂ ਪਿਆਰਿਓ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਅਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਬੇਨਤੀ ਪ੍ਰਵਾਨ ਕਰਨੀ, ਆਓ ਸੇਵਾ ਕਰੋ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।